ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli। ਕਿਸੇ ਵੀਰ ਭਰਾ ਨੇ ਕੋਈ ਵੀ ਖੇਤੀਬਾੜੀ ਦੀ ਬਈ ਮਸ਼ੀਨਰੀ ਵੇਚਣੀ ਹੋਵੇ, ਉਹਦੀ ਵੀਡੀਓ ਬਈ ਆਪਾਂ ਫੇਰ ਹੀ ਪਾਉਣੇ ਆਪਣੇ ਚੈਨਲ ਤੇ। ਆ ਉੱਪਰ ਨੰਬਰ ਮੇਰਾ ਲੱਗਿਆ, ਉੱਪਰਲੇ ਨੰਬਰ ਤੇ ਆਪਦਾ ਸਾਰਾ ਐਡਰੈਸ ਭੇਜ ਦਿਆ ਕਰੋ, ਕਿਹੜਾ ਪਿੰਡ ਆ, ਕਿਹੜਾ ਜ਼ਿਲ੍ਹਾ, ਸਾਰਾ ਕੁਝ ਲਿਖ ਦਿਆ ਕਰੋ ਬਾਈ। ਤੇ ਜੋ ਤੁਹਾਡੀ ਮਸ਼ੀਨਰੀ ਆ ਉਹਦੀਆਂ ਫੋਟੋਆਂ ਭੇਜ ਦਿਆ ਕਰੋ ਜਾਂ ਉਹਦੀ ਵੀਡੀਓ ਬਣਾ ਕੇ ਭੇਜ ਦਿਆ ਕਰੋ। ਵੀਡੀਓ ਬਣਾ ਕੇ ਭੇਜੋਗੇ ਵਧੀਆ ਰਹਿੰਦੀ ਹੈ ਵੀਡੀਓ, ਤੁਹਾਡੀ ਸਾਰੀ ਮਸ਼ੀਨਰੀ ਦਿਖ ਜਾਂਦੀ ਆ। ਤੇ ਆਪਣਾ YouTube ਤੇ ਚੈਨਲ ਬਣਿਆ ਵਾ Buta Kotli, ਤੇ ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰ ਲਓ। ਤੇ Facebook ਤੇ ਆਪਣਾ ਪੇਜ ਬਣਿਆ ਵਾ Buta Kotli, ਤੇ ਪੇਜ ਨੂੰ ਬਾਈ ਉਹ ਫੋਲੋ ਕਰ ਲਓ। ਤੇ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ।
ਬਾਈ ਜੀ ਆਪਾਂ ਡੇਲੀ ਬੇਸ ਤੇ ਮਸ਼ੀਨਰੀਆਂ ਵਿਕਾਊ ਲੈ ਕੇ ਆਉਂਦੇ ਰਹਿੰਦੇ ਹਾਂ ਆਪਣੇ ਚੈਨਲ ਤੇ। ਤੇ ਅੱਜ ਫੇਰ ਆਪਾਂ 7 ਮਸ਼ੀਨਰੀਆਂ ਵਿਕਾਊ ਲੈ ਕੇ ਆਏ ਆਪਣੇ ਚੈਨਲ ਤੇ, ਜਿਨ੍ਹਾਂ ਦੇ ਵਿੱਚੋਂ ਪੰਜ ਟਰੈਕਟਰ ਵਿਕਾਊ ਆ, ਇੱਕ ਤਵੀਆਂ ਦਾ ਸੈੱਟ 18 ਦਾ ਤੇ ਇੱਕ ਲਿਫਟ ਵਾਲੀ ਟਰਾਲੀ। ਪੰਜ ਮਸ਼ੀਨਰੀਆਂ ਵਿਕਾਊ ਲੈ ਕੇ ਆਏ ਤੇ ਪੰਜਾਂ ਮਸ਼ੀਨਰੀਆਂ ਦਾ ਬਾਈਆਂ ਦਾ ਐਡਰੈਸ, ਫੋਨ ਨੰਬਰ ਅੱਡੋ ਅੱਡੀ ਹੁੰਦੇ ਆ ਬਾਈ, ਤੇ ਲਾ ਲਿਓ ਬਾਈਆਂ ਨੂੰ ਬਾਈ ਫੋਨ। ਤੇ ਸਭ ਤੋਂ ਪਹਿਲੇ ਨੰਬਰ ਤੇ ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਸੋਨਾਲੀਕਾ 45 ਦਾ, ਤੇ 2014 ਮਾਡਲ ਟਰੈਕਟਰ ਆ ਤੇ ਹਰਿਆਣਾ ਨੰਬਰ ਆ। ਤੇ ਚਾਰੇ ਟਾਇਰ ਬਈ ਟਰੈਕਟਰ ਦੇ 80, 90, 95 ਪੈਸੇ ਟਾਇਰ ਪਏ ਆ ਬਈ, ਜਮਾਂ ਨਵੇਂ ਟਾਇਰ ਆ, ਮਾੜੇ ਮੋਟੇ ਘਸੇ ਆ ਬਾਈ ਕਹਿੰਦਾ ਨਵੇਂ ਜੋੜੀ ਪਵਾਈ ਸੀ, ਥੋੜਾ ਟਾਈਮ ਹੋਇਆ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਇਹ ਟਰੈਕਟਰ ਖੜਾ ਪਿੰਡ ਪੱਕਾ ਕਲਾਂ, ਪੱਕਾ ਕਲਾਂ ਪਿੰਡ ਆ ਬਾਈ ਤੇ ਜ਼ਿਲ੍ਹਾ ਬਠਿੰਡਾ। ਪੱਕਾ ਕਲਾਂ ਵੱਜਦਾ ਪਿੰਡ ਬਾਈ ਤੇ ਜ਼ਿਲ੍ਹਾ ਬਠਿੰਡੇ ਵਿੱਚ ਪਿੰਡ ਪੈਂਦਾ ਪੱਕਾ, ਤੇ ਪੱਕੇ ਕਲਾਂ ਟਰੈਕਟਰ ਖੜਾ ਇਹ। ਜੇ ਕਿਸੇ ਵੀਰ ਭਰਾ ਨੇ 45 ਦਾ ਲੈਣਾ ਹੋਵੇ ਸੋਨਾਲੀਕਾ ਬਾਈ, ਤੇ ਬਾਈ ਕਹਿੰਦਾ ਸਾਰੇ ਪਾਸੇ ਮੇਰਾ ਟਰੈਕਟਰ ਪੂਰਾ ਵਧੀਆ ਬਾਈ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤੇ 2,80,000 ਦੇ ਆਸੇ-ਪਾਸੇ ਬਾਈ ਕਹਿੰਦਾ ਮੈਂ ਟਰੈਕਟਰ ਦੇ ਦੂੰਗਾ ਬਾਈ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਇਹ ਪਿੰਡ ਪੱਕੇ ਕਲਾਂ ਖੜਾ, ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ACE, ਇਹਨੂੰ AC tractor ਕਹਿੰਦੇ ਆ ਬਾਈ। ਕਿਸੇ ਵੀਰ ਭਰਾ ਨੇ ਬਈ AC tractor ਲੈਣਾ ਹੋਵੇ ਤੇ 450 AC tractor ਆ ਬਾਈ, ਤੇ 2011 ਮਾਡਲ ਆ ਤੇ ਪੰਜਾਬ ਨੰਬਰ ਆ, ਤੇ ਚਾਰੇ ਟਾਇਰ ਬਈ ਟਰੈਕਟਰ ਦੇ 70-80 ਪੈਸੇ ਆ। ਕਿਸੇ ਵੀਰ ਭਰਾ ਨੇ ਬਈ ਇਹ ਟਰੈਕਟਰ ਲੈਣਾ ਹੋਵੇ ਤੇ ਇਹ ਟਰੈਕਟਰ ਖੜਾ ਲੁਧਿਆਣੇ ਏਰੀਏ 'ਚ, ਏਰੀਆ ਬਾਈ ਲੁਧਿਆਣਾ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਸਾਰੇ ਪਾਸੋਂ ਮੇਰਾ ਵਧੀਆ ਟਰੈਕਟਰ ਆ ਬਾਈ, ਏਸੀ ਪੂਰਾ ਸਾਂਭਿਆ ਟਰੈਕਟਰ ਆ, ਪੂਰਾ ਸਾਫ਼ ਤੇ ਪੂਰਾ ਸੋਹਣਾ ਟਰੈਕਟਰ ਆ ਮੇਰਾ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਇਹ ਲੁਧਿਆਣੇ ਏਰੀਏ 'ਚ ਖੜਾ ਤੇ 2,50,000 ਦੇ ਆਸੇ-ਪਾਸੇ ਬਾਈ ਕਹਿੰਦਾ ਮੈਂ ਟਰੈਕਟਰ ਦੇ ਦੂੰਗਾ ਬਾਈ। ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ।
ਬਾਈ ਜੀ, ਕਿਸੇ ਵੀਰ ਭਰਾ ਨੇ DI tractor ਲੈਣਾ ਹੋਵੇ 275, ਸਾਰੇ ਭਰਾ ਦੇਖ ਲਓ ਬਾਈ, 1995 ਮਾਡਲ ਟਰੈਕਟਰ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਵੀ ਟਰੈਕਟਰ ਦੇ 50-60 ਪੈਸੇ ਆ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ 275 ਤੇ ਏਰੀਆ ਅੰਮ੍ਰਿਤਸਰ, ਅੰਮ੍ਰਿਤਸਰ ਏਰੀਏ 'ਚ ਟਰੈਕਟਰ ਖੜਾ ਬਾਈ। ਤੇ ਬਾਈ ਕਹਿੰਦਾ ਸਾਰੇ ਪਾਸੋਂ ਮੇਰਾ ਟਰੈਕਟਰ ਪੂਰਾ ਵਧੀਆ ਬਾਈ। ਕਿਸੇ ਵੀ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਘਰੋਂ ਬਾਈ ਸਾਰਾ ਚੈੱਕ ਕਰਕੇ ਵਾਹ ਕੇ ਲੈ ਜਾਓ ਮੇਰੇ ਘਰੋਂ। ਕਿਸੇ ਵੀਰ ਭਰਾ ਨੇ ਬਈ ਇਹ ਟਰੈਕਟਰ ਲੈਣਾ ਹੋਵੇ ਤੇ 1,05,000 ਦੇ ਆਸੇ-ਪਾਸੇ ਬਾਈ ਕਹਿੰਦਾ ਮੈਂ ਇਹ DI tractor ਦੇ ਦੂੰਗਾ। ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਸੋਨਾਲੀਕਾ 40 ਦਾ ਟਰੈਕਟਰ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, 2001 ਮਾਡਲ ਟਰੈਕਟਰ ਆ ਤੇ ਹਰਿਆਣਾ ਨੰਬਰ ਆ ਤੇ ਚਾਰੇ ਟਾਇਰ ਵੀ ਟਰੈਕਟਰ ਦੇ 70-80 ਪੈਸੇ ਆ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਸੋਨਾਲੀਕਾ 40 ਦਾ, ਤੇ ਪਿੰਡ ਖੜਾ ਸੰਦੋਹੇ, ਪਿੰਡ ਬਾਈ ਸੰਦੋਹਾ, ਮੌੜ ਮੰਡੀ ਕੋਲੇ ਪਿੰਡ ਆ ਸੰਦੋਹਾ ਤੇ ਜ਼ਿਲ੍ਹੇ ਬਠਿੰਡੇ 'ਚ ਪਿੰਡ ਆਉਂਦਾ ਸੰਦੋਹਾ, ਤੇ ਸੰਦੋਹੇ ਪਿੰਡ ਖੜਾ ਬਈ ਟਰੈਕਟਰ। ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ 1,45,000 ਦੇ ਆਸੇ-ਪਾਸੇ ਮੈਂ ਟਰੈਕਟਰ ਵੀ ਦੇ ਦੂੰਗਾ। ਤੇ ਸਾਰੇ ਪਾਸੋਂ ਟਾਇਰ ਬਾਈ ਕਹਿੰਦਾ ਚੈੱਕ ਕਰਕੇ ਮੇਰੇ ਘਰੋਂ ਲੈ ਜਾਓ ਬਾਈ, ਵਾਹ ਕੇ ਚੈੱਕ ਕਰ ਲਓ ਟਰੈਕਟਰ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਇਹ ਪਿੰਡ ਸੰਦੋਹੇ ਖੜਾ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਸਵਰਾਜ 735 ਟਰੈਕਟਰ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, 1998 ਮਾਡਲ ਟਰੈਕਟਰ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਵੀ ਟਰੈਕਟਰ ਦੇ 50-60 ਪੈਸੇ ਆ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਸਵਰਾਜ 735 ਤੇ ਏਰੀਆ ਪਟਿਆਲਾ, ਪਟਿਆਲੇ ਏਰੀਏ 'ਚ ਵੀ ਟਰੈਕਟਰ ਖੜਾ। ਕਿਸੇ ਵੀਰ ਭਰਾ ਨੇ ਬਈ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਸਾਰੇ ਪਾਸੋਂ ਟਰੈਕਟਰ ਮੇਰਾ ਵਧੀਆ ਬਾਈ, ਵਾਹ ਕੇ ਚੈੱਕ ਕਰਕੇ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ 1,30,000 ਦੇ ਆਸੇ-ਪਾਸੇ ਬਾਈ ਕਹਿੰਦਾ ਮੈਂ ਟਰੈਕਟਰ ਦੇ ਦੂੰਗਾ ਬਾਈ। ਤੇ ਪਟਿਆਲੇ ਏਰੀਏ ਵਿੱਚ ਟਰੈਕਟਰ ਖੜਾ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ 18 ਤਵੀਆਂ ਲੈਣੀਆਂ ਹੋਣ, ਸਾਰੇ ਭਰਾ ਦੇਖ ਲਓ ਬਾਈ, ਇਹ 18 ਤਵੀਆਂ ਤਲਵੰਡੀ ਭਾਈ ਦੀਆਂ ਬਣੀਆਂ ਬਈ ਤਵੀਆਂ। ਕਿਸੇ ਵੀਰ ਭਰਾ ਨੇ ਲੈਣੀਆਂ ਹੋਣ ਤਵੀਆਂ ਬਾਈ, ਤੇ ਏਰੀਆ ਅੰਮ੍ਰਿਤਸਰ, ਅੰਮ੍ਰਿਤਸਰ ਏਰੀਏ 'ਚ ਵੀ ਤਵੀਆਂ ਪਈਆਂ। ਤੇ ਬਾਈ ਦਾ ਪਿੰਡ ਮਜੀਠਾ, ਮਜੀਠੇ ਪਿੰਡ ਪਈਆਂ ਬਈ, ਅੰਮ੍ਰਿਤਸਰ ਜ਼ਿਲ੍ਹੇ 'ਚ ਪਿੰਡ ਆਉਂਦਾ ਮਜੀਠਾ, ਤੇ ਮਜੀਠੇ ਪਿੰਡ ਪਈਆਂ ਤਵੀਆਂ ਤਲਵੰਡੀ ਭਾਈ ਦੀਆਂ ਬਣੀਆਂ। ਤੇ ਬਾਈ ਕਹਿੰਦਾ 45,000 ਦੀਆਂ ਤਵੀਆਂ ਮੈਂ ਦੇ ਦੂੰਗਾ ਬਾਈ 18। ਕਿਸੇ ਵੀਰ ਭਰਾ ਨੇ ਵੀ ਇਹ ਤਵੀਆਂ ਲੈਣੀਆਂ ਹੋਣ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ।
ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲੀ ਲੈਣੀ ਹੋਵੇ, ਸਾਰੇ ਭਰਾ ਦੇਖ ਲਓ ਬਾਈ, 11 6 ਟਰਾਲੀ ਆ, 6 ਫੁੱਟ ਚੌੜੀ ਤੇ 11 ਫੁੱਟ ਲੰਮੀ ਟਰਾਲੀ ਆ ਤੇ ਜੈਕ ਵਾਲੀ ਬਈ ਟਰਾਲੀ ਆ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲੀ ਲੈਣੀ ਹੋਵੇ ਤੇ ਏਰੀਆ ਤਲਵੰਡੀ ਭਾਈ, ਤਲਵੰਡੀ ਭਾਈ ਏਰੀਏ ਦੇ ਵਿੱਚ ਬਈ ਪਿੰਡ ਘੱਲ ਖੁਰਦ ਪਿੰਡ ਆ ਬਾਈ ਦਾ, ਟਰਾਲੀ ਵਾਲੇ ਦਾ। ਬਾਈ ਕਹਿੰਦਾ ਘੱਲ ਖੁਰਦ ਪਿੰਡ 'ਚ ਟਰਾਲੀ ਖੜੀ ਆ ਬਾਈ ਇਹ। ਕਿਸੇ ਵੀਰ ਭਰਾ ਨੇ ਵੀ ਇਹ ਟਰਾਲੀ ਲੈਣੀ ਹੋਵੇ ਤੇ 1,25,000 ਦੇ ਆਸੇ-ਪਾਸੇ ਬਾਈ ਕਹਿੰਦਾ ਮੈਂ ਟਰਾਲੀ ਦੇ ਦੂੰਗਾ ਬਾਈ ਜੈਕ ਵਾਲੀ। ਸਾਰੇ ਪਾਸੋਂ ਮੇਰੀ ਪੂਰੀ ਵਧੀਆ ਟਰਾਲੀ ਆ ਬਾਈ। ਕਿਸੇ ਵੀਰ ਭਰਾ ਨੇ ਵੀ ਇਹ ਟਰਾਲੀ ਲੈਣੀ ਹੋਵੇ ਤੇ ਇਹ ਪਿੰਡ ਘੱਲ ਖੁਰਦ ਖੜੀ ਆ ਤਲਵੰਡੀ ਭਾਈ ਕੋਲੇ, ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਵੀਡੀਓ ਆਪਣੇ ਕੋਲੇ ਸੱਤ ਸੀ ਬਾਈ ਮਸ਼ੀਨਰੀਆਂ ਦੀਆਂ, ਤੇ ਆਪਾਂ ਸੱਤੇ ਮਸ਼ੀਨਰੀਆਂ ਦਿਖਾਤੀਆਂ, ਤੇ ਕੱਲ ਨੂੰ ਨਵੀਆਂ ਮਸ਼ੀਨਰੀਆਂ ਲੈ ਕੇ ਆਪਾਂ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ।